ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu. ਦੋਸਤੋ, ਇਸ ਵੇਲੇ ਅਸੀਂ ਮੌਜੂਦ ਹਾਂ ਧਰੇੜੀ ਜੱਟਾ Toll Plaza ਦੇ ਉੱਪਰ, ਜਿੱਥੇ ਸਾਡੇ ਨਾਲ ਵੱਡੇ ਕਿਸਾਨ ਆਗੂ ਗੁਰਮੀਤ ਸਿੰਘ ਦਿੱਤਪੁਰ ਸਾਹਿਬ ਆਪਣੀ ਟੀਮ ਦੇ ਨਾਲ ਮੌਜੂਦ ਨੇ। ਦਿੱਤਪੁਰ ਸਾਹਿਬ, ਕੀ ਪ੍ਰੋਗਰਾਮ ਅੱਜ ਦਾ? ਆਖਰ ਅੱਜ ਤੁਸੀਂ ਕਿਉਂ ਸੜਕਾਂ ਰੋਕੀਆਂ, ਕਿਉਂ ਟੋਲ ਪਲਾਜ਼ੇ ਜਾਮ ਕੀਤੇ?
ਇਹ ਆਪਾਂ ਨੂੰ ਪਤਾ ਵੀ ਲੰਬੇ ਸਮੇਂ ਤੋਂ ਜਿਹੜੇ ਬੰਦੀ ਸਿੰਘ ਆਪਣੇ ਸਜ਼ਾਵਾਂ 25-30 ਸਾਲ ਕੱਟ ਚੁੱਕੇ ਨੇ। ਕਾਨੂੰਨ ਮੁਤਾਬਕ ਜਦੋਂ ਬੰਦਾ ਉਮਰ ਕੈਦ ਦੀ ਸਜ਼ਾ 10-15 ਸਾਲ ਕੱਟ ਲੈਂਦਾ, ਉਹ ਰਿਹਾਈ ਦਾ ਹੱਕਦਾਰ ਹੈ ਕਾਨੂੰਨੀ ਤੌਰ ਤੇ। ਪਰ ਇੱਥੋਂ ਦੀ ਜਿਹੜੀਆਂ ਸਰਕਾਰਾਂ ਦੇ ਜਿਹੜਾ ਅੱਜ ਦੇ ਦੌਰ 'ਚ ਇਹ ਗੱਲਾਂ ਸਾਫ਼ ਨੇ, ਜਿਹੜੀ ਵੀ ਕੋਈ ਖੇਤਰੀ ਜਥੇਬੰਦੀ, ਹੋਰ ਜਥੇਬੰਦੀ ਜਾਂ ਜਿਹੜਾ ਧੱਕਿਆਂ ਦੇ ਵਿਰੁੱਧ ਬੋਲਦਾ ਜਾਂ ਪਿਛਲੀਆਂ ਘਟਨਾਵਾਂ ਵਾਪਰੀਆਂ ਨੇ, ਸਾਡੀ ਸਰਕਾਰ ਲੰਬੇ ਸਮੇਂ ਤੋਂ ਮੁੱਢੋਂ ਹੀ ਇਹ ਲੋਕਾਂ ਦੀ ਆਵਾਜ਼, ਸਾਮਰਾਜੀ ਹਿੱਤਾਂ ਦੀ ਰਾਖੀ ਕਰਦੀ ਆ। ਇਹ ਕਿਸੇ ਵੀ ਤਰ੍ਹਾਂ ਨਾਲ ਲੋਕਾਂ ਨੂੰ ਜਿਹੜੀ ਜੇ ਕੋਈ ਬੋਲਦਾ ਹੱਕਾਂ ਲਈ, ਹੱਕ ਹੁੱਕ ਨਹੀਂ ਦਿੰਦੇ। ਜਿਵੇਂ ਪੰਜਾਬ ਦੀ ਘਟਨਾ ਆਪਣਾ ਖਾੜਕੂ ਦੌਰ 'ਚ ਜਿਹੜੇ ਉਦੋਂ ਬੰਦੀ ਸਿੰਘਾਂ ਦਾ ਜਾਂ ਸਰਕਾਰ ਦੇ ਉਹਨਾਂ ਅਹਿਲ ਅਫਸਰਾਂ ਨੇ, ਖਾਸ ਤੌਰ ਤੇ ਮੁੱਖ ਮੰਤਰੀ ਬੇਅੰਤ ਸਿੰਘ ਨੇ ਸਰੇਆਮ ਕਤਲੇਆਮ ਦਾ ਇੱਕ ਕਾਨੂੰਨੀ ਤੌਰ ਤੇ ਅਨਕਾਨੂੰਨੀ ਤੌਰ ਤੇ ਕੀਤਾ, ਉਹਦੇ ਰੋਸ ਵਜੋਂ ਉਹਨਾਂ ਨੇ ਵੀ ਉਹਨਾਂ ਤੇ ਰਿਐਕਟ ਕੀਤਾ। ਤਾਂ ਇਸ ਬਦਲਾ ਲੈਣ ਲਈ ਸਰਕਾਰ, ਜਿਵੇਂ ਆਪਣਾ ਕੇਂਦਰੀ ਗ੍ਰਹਿ ਮੰਤਰੀ ਦਾ ਇੱਕ ਸਵਾਲ ਆਇਆ ਜਦੋਂ ਉੱਥੇ ਲੋਕ ਸਭਾ 'ਚ ਵੀ, ਕਿਉਂਕਿ ਇਹ ਲੋਕ ਤਾਂ ਜੀ ਛੱਡਣ ਵਾਲੇ ਨਹੀਂ, ਕਿਉਂਕਿ ਕਿਸੇ ਕਿਸਮ ਦੀ ਕੋਈ ਗਲਤੀ ਨਹੀਂ ਮੰਨਦੇ, ਆ ਨਹੀਂ ਮੰਨਦੇ।
ਲੋਕ ਸਭਾ ਦੇ ਵਿੱਚ,
ਹਾਲਾਂਕਿ ਇਹ ਤਾਂ ਆਪਣੇ ਆਪ ਹੀ ਬਣਦਾ ਵੀ ਜਿਨ੍ਹਾਂ ਨੇ ਕਾਨੂੰਨੀ ਤੌਰ ਤੇ ਸਜ਼ਾ ਕੱਟ ਲਈ ਤੇ ਮਾਫੀ ਮੰਗਣ ਮਨਾਉਣ ਦਾ ਕੋਈ ਰੌਲਾ ਹੀ ਨਹੀਂ ਸੀਗਾ। ਯਾਨੀ ਇਹਦਾ ਮਤਲਬ ਸਰਕਾਰ ਦਾ ਰਵੱਈਆ, ਇਸ ਕਿਸਮ ਦੇ ਲੋਕਾਂ ਨੂੰ ਅਸੀਂ ਬਿਲਕੁਲ ਨਹੀਂ ਛੱਡਣਾ। ਐਵੇਂ ਸਾਡਾ ਜੰਮੂ ਕਸ਼ਮੀਰ ਦੀ ਘਟਨਾ ਹੈ, ਜਿੱਥੇ ਕਿੰਨੇ ਸਾਲਾਂ ਤੋਂ ਸਾਡੇ ਆਪਣੇ ਮੁਲਕ ਨੇ, ਉੱਥੇ ਹਰ ਬੰਦੇ ਦੇ ਪਿੱਛੇ, ਪੰਜਾਂ ਬੰਦਿਆਂ ਦੇ ਪਿੱਛੇ ਇੱਕ ਫੌਜੀ ਲੱਗਿਆ ਵਾ। ਦੇਖ ਲਓ ਕਿੱਡੀ ਗਿਣਤੀ ਹੈ। ਸਿਰਫ ਇੰਨਾ ਵੀ ਉਹ ਵੱਖਰਾ ਦੇਸ਼ ਸੀਗਾ ਔਰ ਵੱਖਰੇ ਢੰਗ ਨਾਲ ਹੀ ਉਹ ਦੇਸ਼ ਹਿੰਦੁਸਤਾਨ 'ਚ ਸ਼ਾਮਲ ਹੋਣਾ ਚਾਹੁੰਦਾ, ਨਾ ਕਿ ਪੂਰਾ ਉਹਨੂੰ ਹਿੰਦੁਸਤਾਨ ਦਾ ਧੱਕੇ ਨਾਲ ਹਿੱਸਾ ਬਣਾਇਆ ਜਾਏ। ਐਵੇਂ ਆਪਣਾ ਅੱਤਵਾਦੀ ਇਲਾਕੇ, ਜਿਹਨੂੰ ਸੱਚ ਨਕਸਲਬਾੜੀ ਏਰੀਆ ਕਹਿੰਦੇ ਨੇ, ਜਿਹੜਾ ਹਿੰਦੁਸਤਾਨ ਦੇ ਸਭ ਤੋਂ ਤੀਜਾ ਹਿੱਸਾ ਜੰਗਲਾਤੀ ਏਰੀਆ, ਜਿੱਥੇ ਕੁਦਰਤੀ ਸਾਧਨ ਰਿਸੋਰਸਿਸ ਬਹੁਤ ਨੇ। ਇਹ ਸਾਡੀ ਸਰਕਾਰ ਵੱਡੀਆਂ ਕੰਪਨੀਆਂ ਲਈ ਉਹਨਾਂ ਖਾਣਾ ਜੋ ਵੀ ਕੁਛ ਆ, ਲੋਹਾ ਵਗੈਰਾ ਉਹਨਾਂ ਨੂੰ ਦੇ ਰਹੀ ਹੈ, ਉਹਨਾਂ ਲੋਕਾਂ ਨੂੰ ਉਜਾੜ ਰਹੀ ਹੈ। ਜੇ ਕੋਈ ਉੱਥੇ ਜਾ ਕੇ ਉਹਨਾਂ ਦੀ ਹਮਦਰਦੀ ਕਰਦਾ, ਉਹਦੇ ਹੱਕ 'ਚ ਬੋਲਦਾ, ਉਹਨੂੰ ਨਕਸਲੀ ਇਹ ਕਹਿ ਕੇ ਕਿੰਨੇ ਬੁੱਧੀਜੀਵੀ ਜਿਹੜੇ ਉਸ ਇਲਾਕੇ 'ਚ ਇਹਦੀ ਪੜਤਾਲ ਖੋਜ ਕਰਦੇ ਨੇ, ਉਹ ਸਾਰਿਆਂ ਨੂੰ ਲਗਾਤਾਰ ਹੀ ਦਬਾਇਆ ਜਾ ਰਿਹਾ। ਅੱਜ ਇੱਕ ਬਹੁਤ ਅਹਿਮ ਮਸਲਾ ਸਾਡੇ ਲੋਕਾਂ ਲਈ, ਕਿਉਂਕਿ ਜੇ ਅਸੀਂ ਜਰੀ ਜਾਵਾਂਗੇ ਉਹ ਅੱਤਿਆਚਾਰ ਚੱਲਦਾ। ਜਿਵੇਂ ਹੁਣ ਤਾਜ਼ਾ ਰੂਪ 'ਚ ਹਿੰਦੂ ਵੋਟਾਂ ਲਈ, ਹਿੰਦੂ ਵੋਟ ਆਧਾਰ ਸਾਡਾ ਦੇਸ਼ ਸੀਗਾ, ਇਹਨੂੰ ਅਸੀਂ ਇੱਥੋਂ ਹੀ ਫੜ ਲੈਂਦੇ ਹਾਂ ਵੀ ਸ਼ਾਇਦ ਮੋਦੀ ਆ ਗਿਆ। ਜਦੋਂ ਆਪਣਾ ਕਹਿ ਲਓ ਵੀ ਆਪਣਾ ਮਹਾਤਮਾ ਗਾਂਧੀ ਵੀ ਹਿੰਦੂ ਭਜਨ ਬੰਦਗੀ, ਜਾਣੀ ਹਿੰਦੂਆਂ ਨੂੰ ਸਤਿਕਾਰ ਹੀ ਮਿਲਿਆ। ਉਦੋਂ ਹਿੰਦੂ ਵੋਟ ਵੱਡੀ ਗਿਣਤੀ 'ਚ ਸੀ, ਕਾਂਗਰਸ ਨੂੰ ਮਿਲਦੀ ਆਈ। ਕੁਝ ਸਮੇਂ ਬਾਅਦ ਵਿੱਚ ਜਦੋਂ ਬੀਜੇਪੀ ਐਂਟਰ ਹੁੰਦੀ ਹੈ, ਫਿਰ ਉਹਨਾਂ ਤੋਂ ਵਖਰੇਵਾਂ, ਨਰੋਲ ਧਰਮ ਵਾਲਾ ਹਿੰਦੂਆਂ ਦਾ ਰਾਜ, ਸਾਡਾ ਪਿਛਾਕੜੀ ਰਾਜ, ਉਹ ਪਿਛਲਾ ਇਤਿਹਾਸ ਦੇ ਉਹ ਜਿਹੜੇ ਅੰਤਰ ਵਿਰੋਧ ਸੀਗੇ ਉਹਨਾਂ ਨੂੰ ਉਛਾਲ ਕੇ ਔਰ ਹਿੰਦੂਆਂ ਦਾ ਪਛੜਿਆਪਣ ਕਰਕੇ ਧਰਮ ਐਂਗਲ ਤੋਂ ਉਹਨਾਂ ਨੂੰ ਆਪਣਾ ਵੋਟ ਬੈਂਕ ਬਣਾ ਲਿਆ। ਤਾਂ ਹੁਣ ਜਿਵੇਂ ਰਾਮ ਮੰਦਿਰ ਦਾ ਮਸਲਾ ਹੈ, ਕਿੰਨੀਆਂ ਮਸਲਾ ਨੇ, ਇਹ ਚੀਜ਼ਾਂ ਅੱਜ ਦੇ ਦੌਰ 'ਚ ਨਹੀਂ ਲੋੜ। ਜਿਹੜਾ ਆਪਾਂ ਕਹਿੰਦਾ ਧਰਮ ਇੱਕ ਨਿੱਜੀ ਮਾਮਲਾ, ਸਾਡੇ ਸਿਸਟਮ ਨੇ ਧਰਮ ਨੂੰ ਨਿੱਜੀ ਮਸਲਾ ਨਹੀਂ, ਸਰਕਾਰ ਦਾ ਮਸਲਾ, ਵੋਟਾਂ ਦਾ ਮਸਲਾ। 84 ਵੀ ਜੇ ਕਤਲੋਗਾਰਤ ਸਰਕਾਰ ਨੇ ਕਰਾਈ ਹੈ, ਦੋ ਫਿਰਕਿਆਂ ਦੀ ਲੜਾਈ ਨਹੀਂ। ਅਸਲ 'ਚ ਹਿੰਦੂ ਧਰਮ ਦੇ ਅੱਗੇ ਜੇ ਕੋਈ ਧਰਮ ਬੋਲਦਾ ਜਾਂ ਮੰਗ ਕਰਦਾ, ਉਹਨੂੰ ਇਹਨਾਂ ਧਾਰਮਿਕ ਨੁਕਤਾ ਨਿਗਾਹ ਤੋਂ ਜ਼ਬਰ ਨਾਲ ਦਬਾਇਆ ਜਾਂ 2002 ਦੇ ਮੁਸਲਮਾਨਾਂ ਦਾ ਗੁਜਰਾਤ 'ਚ ਕਤਲ, ਯਾਨੀ ਲਗਾਤਾਰ ਇਹਨੂੰ ਇੱਕ ਦੰਗਿਆਂ ਦਾ ਨਾਂ ਦੇ ਰਹੇ ਨੇ। ਅਸਲ ਸਰਕਾਰੀ ਤੌਰ ਤੇ ਇੱਕ ਯੋਜਨਾ, ਇੱਕ ਪੋਲੀਟਿਕਸ ਹੈ ਵੀ ਇਹਨਾਂ ਆਵਾਜ਼ਾਂ ਨੂੰ ਦਬਾਉਣਾ, ਬਿਲਕੁਲ ਹਿੰਦੂ ਰਾਜ ਦੇ ਮੁਤਾਬਕ ਚਲਾਉਣਾ, ਕਿਉਂਕਿ ਜਦੋਂ ਅਸਲ 'ਚ ਕਿਸੇ ਪ੍ਰਬੰਧ ਦਾ ਆਰਥਿਕ ਜਿਹੜਾ ਨਿਜ਼ਾਮ ਹੈ, ਮੁੱਦਾ ਅਸਲ 'ਚ ਆਰਥਿਕ ਲੋਕਾਂ ਦੀਆਂ ਮੰਗਾਂ ਨਾਲ ਜੁੜਿਆ ਹੁੰਦਾ ਸਰਕਾਰਾਂ ਦਾ, ਇਹ ਸਾਰੇ ਮੁੱਦੇ ਪੂਰੇ ਨਹੀਂ ਕਰ ਸਕਦੇ। ਕਿਸਾਨ ਕਰਜ਼ਈ ਆ, ਜੋ ਵੀ ਸਮੱਸਿਆਵਾਂ ਨੇ, ਬੇਰੁਜ਼ਗਾਰੀ ਹੈ, ਸਿਹਤ ਨਹੀਂ, ਇਹ ਸਾਰਾ ਕੁਝ ਜਿਹੜਾ ਵਾਪਰਦਾ ਉਹਦੇ ਵਿਰੁੱਧ ਜੇ ਲੋਕ ਬੋਲਦੇ ਨੇ ਇਹਨਾਂ ਚੀਜ਼ਾਂ ਲਈ, ਉਹ ਸਾਰੀ ਆਵਾਜ਼ ਹੀ ਉਹ ਪੋਲੀਟਿਕਸ ਹੀ ਖਤਮ ਕਰਤੀ। ਨਾ ਤਾਂ ਆਪੋਜੀਸ਼ਨ ਪਾਰਟੀ ਬੋਲਦੀ ਆ, ਸਿਰਫ ਇੱਕ ਹਿੰਦੂਆਂ ਦਾ ਮੁੱਦਾ ਲਿਆ ਕੇ ਮੈਜੋਰਟੀ ਹਿੰਦੂਆਂ ਤੇ ਵੀ ਵੋਟ ਤੇ ਕੇਂਦਰਿਤ ਕਰਤਾ। ਤਾਂ ਅਸੀਂ ਜਿਹੜੇ ਲੋਕ ਹੈ ਚੁੱਪਚਾਪ ਜਰਦੇ ਆਏ ਆ, ਸਹਿੰਦੇ ਆਏ ਆ, ਮੈਨੂੰ ਕੀ ਲੈਣਾ, ਦੂਜੀ ਨਾਲ ਵਾਪਰਦੀ ਹੈ, ਹਿੰਦੂ ਨਾਲ ਮੁਸਲਮਾਨ ਨਾਲ ਵਾਪਰਦੀ ਹੈ। ਯਾਨੀ ਜਿਹੜੇ ਅਸੀਂ ਅਵੇਅਰ ਲੋਕ ਹੈ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਇਹ ਸੁਝਾਅ ਦੇਣਾ ਚਾਹੁੰਦੇ ਹਾਂ। ਇਸੇ ਕਰਕੇ ਜਿਹੜਾ ਕੌਮੀ ਇਨਸਾਫ ਮੋਰਚਾ, ਬੇਸ਼ੱਕ ਇਹਨਾਂ ਨੇ ਆਪਣੇ ਤੌਰ ਤੇ ਮੋਰਚਾ ਤੋਰਿਆ, ਪਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਹਨਾਂ ਸ਼ਾਮਲ ਹੋਈ। ਇਹਨਾਂ ਨੇ ਉਹਨਾਂ ਨੂੰ ਇੱਕ ਸੁਝਾਅ ਦਿੱਤਾ, ਇਹਨੂੰ ਆਪਾਂ ਜੇ ਤਾਂ ਨਿਰਿਆ ਸਿੱਖਾਂ ਤੱਕ ਸੀਮਿਤ ਰੱਖਾਂਗੇ, ਫਿਰ ਇਸ ਲਹਿਰ ਨੇ ਜਿਵੇਂ ਨਖੇੜੀ ਵੀ ਆ, ਨਿਖੜੀ ਵੀ ਆ, ਨਾ ਇਹਨੇ ਲੰਬੇ ਰੂਪ 'ਚ ਸਿੱਖਾਂ ਨੇ ਇੱਧਰ ਆਉਣਾ। ਇਸ ਕਰਕੇ ਇਹਨੂੰ ਜਨਤਕ ਲਹਿਰ ਬਣਾਓ, ਕਿਉਂਕਿ ਸਾਰੇ ਥਾਵਾਂ ਤੇ, ਸਾਰੇ ਧਰਮਾਂ ਤੇ, ਸਾਰੇ ਖਿੱਤਿਆਂ ਤੇ ਧੱਕਾ ਵਿਤਕਰਾ ਹੋ ਰਿਹਾ। ਇਹਦੇ ਲਈ ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦੇ ਆਪਾਂ ਸ਼ਾਮਲ ਕਰੀਏ। ਇਸ ਕਰਕੇ ਅਸੀਂ ਇਸ ਗੱਲ ਨੂੰ ਅੱਗੇ ਤੋਰਨ ਲਈ ਅੱਜ ਕਿਸਾਨ ਜਥੇਬੰਦੀਆਂ ਨੇ ਆਪਣਾ ਇਹ ਫਰਜ਼ ਨਿਭਾਇਆ, ਕਿਉਂਕਿ ਇਹਦੇ ਵਿਰੁੱਧ ਜਿਹੜਾ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਘੱਟੋ ਘੱਟ ਅਸੀਂ ਪੰਜਾਬ 'ਚ ਇਹਨਾਂ ਨੇ ਬੇਸ਼ੱਕ 13 ਜਥੇਬੰਦੀਆਂ ਨਾਮ ਨਾ ਸੱਚ 13 ਜਿਹੜੇ ਟੋਲ ਪਲਾਜ਼ੇ ਤੈਅ ਕੀਤੇ ਸੀਗੇ ਸੰਯੁਕਤ ਕਿਸਾਨ ਮੋਰਚੇ ਨਾ ਸੱਚ ਇਨਸਾਫ ਵਾਲਿਆਂ ਨੇ, ਤਾਂ ਪਰ ਅਸੀਂ ਸਾਡੀ ਕ੍ਰਾਂਤੀਕਾਰੀ ਜਥੇ ਨੇ ਤਕਰੀਬਨ ਹਰ ਥਾਂ ਤੇ ਪੰਜਾਬ ਦੇ ਮੋਰਚੇ ਰੋਕੇ ਨੇ।
ਜਿਵੇਂ ਪੰਜਾਬ ਸਿਰਫ ਇਹਨਾਂ ਦਾ ਫੈਸਲਾ ਸੀ ਵੀ ਧਰੇੜੀ ਵਾਲਾ ਰੋਕਣਾ, ਪਰ ਅਸੀਂ ਆਪਣੇ ਜ਼ਿਲ੍ਹੇ 'ਚ 3 ਟੋਲ ਪਲਾਜ਼ੇ ਨੇ, ਅਸੀਂ ਇੱਕ ਕਲਿਆਣ ਵਾਲਾ ਨਾਭਾ ਰੋਡ ਤੇ ਉਹ ਵੀ ਰੋਕਿਆ, ਇੱਕ ਪਾਤੜਾਂ ਕੰਨੀ ਜਿਹੜਾ ਵੱਡਾ ਉਹ ਵੀ ਰੋਕਿਆ ਵਾ। ਇਸ ਕਰਕੇ ਤਾਂ ਕਿ ਅਸੀਂ ਲੋਕਾਂ ਦੀ ਸ਼ਮੂਲੀਅਤ, ਲੋਕਾਂ ਦੇ ਧਿਆਨ 'ਚ ਜਿਹੜਾ ਮੁੱਦਾ ਲਿਆ ਕੇ ਇਹਦੇ ਵਿਰੁੱਧ ਸਹੀ ਢੰਗ ਨਾਲ ਲੜਾਈ ਲੜੀਏ। ਉਹਨਾਂ ਨੂੰ ਆਪਣਾ ਵੋਟ ਬੈਂਕ ਬਣਾ ਲਿਆ। ਤਾਂ ਹੁਣ ਜਿਵੇਂ ਰਾਮ ਮੰਦਰ ਦਾ ਮਸਲਾ ਹੈ, ਕਿੰਨੀਆਂ ਮਸਲਾ ਨੇ, ਇਹ ਚੀਜ਼ਾਂ ਅੱਜ ਦੇ ਦੌਰ 'ਚ ਨਹੀਂ ਲੋੜ। ਜਿਹੜਾ ਆਪਾਂ ਕਹਿੰਦਾ ਧਰਮ ਇੱਕ ਨਿੱਜੀ ਮਾਮਲਾ, ਸਾਡੇ ਸਿਸਟਮ ਨੇ ਧਰਮ ਨੂੰ ਨਿੱਜੀ ਮਸਲਾ ਨਹੀਂ, ਸਰਕਾਰ ਦਾ ਮਸਲਾ, ਵੋਟਾਂ ਦਾ ਮਸਲਾ। 84 ਵੀ ਜੇ ਕਤਲੋਗਾਰਤ ਸਰਕਾਰ ਨੇ ਕਰਾਈ ਹੈ, ਦੋ ਫਿਰਕਿਆਂ ਦੀ ਲੜਾਈ ਨਹੀਂ। ਅਸਲ 'ਚ ਹਿੰਦੂ ਧਰਮ ਦੇ ਅੱਗੇ ਜੇ ਕੋਈ ਧਰਮ ਬੋਲਦਾ ਜਾਂ ਮੰਗ ਕਰਦਾ, ਉਹਨੂੰ ਇਹਨਾਂ ਧਾਰਮਿਕ ਨੁਕਤਾ ਨਿਗਾਹ ਤੋਂ ਜ਼ਬਰ ਨਾਲ ਦਬਾਇਆ ਜਾਂਦਾ। 2002 ਦੇ ਮੁਸਲਮਾਨਾਂ ਦਾ ਗੁਜਰਾਤ 'ਚ ਕਤਲ, ਯਾਨੀ ਲਗਾਤਾਰ ਇਹਨੂੰ ਇੱਕ ਦੰਗਿਆਂ ਦਾ ਨਾਂ ਦੇ ਰਹੇ ਨੇ। ਅਸਲ ਸਰਕਾਰੀ ਤੌਰ ਤੇ ਇੱਕ ਯੋਜਨਾ, ਇੱਕ ਪੋਲੀਟਿਕਸ ਹੈ ਵੀ ਇਹਨਾਂ ਆਵਾਜ਼ਾਂ ਨੂੰ ਦਬਾਉਣਾ ਹੈ, ਬਿਲਕੁਲ ਹਿੰਦੂ ਰਾਜ ਦੇ ਮੁਤਾਬਕ ਚਲਾਉਣਾ ਹੈ। ਕਿਉਂਕਿ ਜਦੋਂ ਅਸਲ 'ਚ ਕਿਸੇ ਪ੍ਰਬੰਧ ਦਾ ਆਰਥਿਕ ਜਿਹੜਾ ਨਿਜ਼ਾਮ ਹੈ, ਮੁੱਦਾ ਅਸਲ 'ਚ ਆਰਥਿਕ ਲੋਕਾਂ ਦੀਆਂ ਮੰਗਾਂ ਨਾਲ ਜੁੜਿਆ ਹੁੰਦਾ ਸਰਕਾਰਾਂ ਦਾ, ਇਹ ਸਾਰੇ ਮੁੱਦੇ ਪੂਰੇ ਨਹੀਂ ਕਰ ਸਕਦੇ। ਕਿਸਾਨ ਕਰਜ਼ਈ ਆ, ਜੋ ਵੀ ਸਮੱਸਿਆਵਾਂ ਨੇ, ਬੇਰੁਜ਼ਗਾਰੀ ਹੈ, ਸਿਹਤ ਨਹੀਂ, ਇਹ ਸਾਰਾ ਕੁਝ ਜਿਹੜਾ ਵਾਪਰਦਾ ਉਹਦੇ ਵਿਰੁੱਧ ਜੇ ਲੋਕ ਬੋਲਦੇ ਨੇ ਇਹਨਾਂ ਚੀਜ਼ਾਂ ਲਈ, ਉਹ ਸਾਰੀ ਆਵਾਜ਼ ਹੀ ਉਹ ਪੋਲੀਟਿਕਸ ਹੀ ਖਤਮ ਕਰਤੀ। ਨਾ ਤਾਂ ਆਪੋਜੀਸ਼ਨ ਪਾਰਟੀ ਬੋਲਦੀ ਆ, ਸਿਰਫ ਇੱਕ ਹਿੰਦੂਆਂ ਦਾ ਮੁੱਦਾ ਲਿਆ ਕੇ ਮੈਜੋਰਟੀ ਹਿੰਦੂਆਂ ਤੇ ਵੀ ਵੋਟ ਤੇ ਕੇਂਦਰਿਤ ਕਰਤਾ। ਤਾਂ ਅਸੀਂ ਜਿਹੜੇ ਲੋਕ ਹੈ ਚੁੱਪਚਾਪ ਜਰਦੇ ਆਏ ਆ, ਸਹਿੰਦੇ ਆਏ ਆ, ਮੈਨੂੰ ਕੀ ਲੈਣਾ, ਦੂਜੀ ਨਾਲ ਵਾਪਰਦੀ ਹੈ, ਹਿੰਦੂ ਨਾਲ ਮੁਸਲਮਾਨ ਨਾਲ ਵਾਪਰਦੀ ਹੈ। ਯਾਨੀ ਜਿਹੜੇ ਅਸੀਂ ਅਵੇਅਰ ਲੋਕ ਹੈ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਇਹ ਸੁਝਾਅ ਦੇਣਾ ਚਾਹੁੰਦੇ ਹਾਂ। ਇਸੇ ਕਰਕੇ ਜਿਹੜਾ ਕੌਮੀ ਇਨਸਾਫ ਮੋਰਚਾ, ਬੇਸ਼ੱਕ ਇਹਨਾਂ ਨੇ ਆਪਣੇ ਤੌਰ ਤੇ ਮੋਰਚਾ ਤੋਰਿਆ, ਪਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਇਹਨਾਂ ਸ਼ਾਮਲ ਹੋਈ। ਇਹਨਾਂ ਨੇ ਉਹਨਾਂ ਨੂੰ ਇੱਕ ਸੁਝਾਅ ਦਿੱਤਾ, ਇਹਨੂੰ ਆਪਾਂ ਜੇ ਤਾਂ ਨਿਰਾ ਸਿੱਖਾਂ ਤੱਕ ਸੀਮਿਤ ਰੱਖਾਂਗੇ, ਫਿਰ ਇਸ ਲਹਿਰ ਨੇ ਜਿਵੇਂ ਨਖੇੜੀ ਵੀ ਆ, ਨਿਖੜੀ ਵੀ ਆ, ਨਾ ਇਹਨੇ ਲੰਬੇ ਰੂਪ 'ਚ ਸਿੱਖਾਂ ਨੇ ਇੱਧਰ ਆਉਣਾ। ਇਸ ਕਰਕੇ ਇਹਨੂੰ ਜਨਤਕ ਲਹਿਰ ਬਣਾਓ, ਕਿਉਂਕਿ ਸਾਰੇ ਥਾਵਾਂ ਤੇ, ਸਾਰੇ ਧਰਮਾਂ ਤੇ, ਸਾਰੇ ਖਿੱਤਿਆਂ ਤੇ ਧੱਕਾ ਵਿਤਕਰਾ ਹੋ ਰਿਹਾ। ਇਹਦੇ ਲਈ ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦੇ ਆਪਾਂ ਸ਼ਾਮਲ ਕਰੀਏ। ਇਸ ਕਰਕੇ ਅਸੀਂ ਇਸ ਗੱਲ ਨੂੰ ਅੱਗੇ ਤੋਰਨ ਲਈ ਅੱਜ ਕਿਸਾਨ ਜਥੇਬੰਦੀਆਂ ਨੇ ਆਪਣਾ ਫਰਜ਼ ਨਿਭਾਇਆ, ਕਿਉਂਕਿ ਇਹਦੇ ਵਿਰੁੱਧ ਜਿਹੜਾ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਘੱਟੋ ਘੱਟ ਅਸੀਂ ਪੰਜਾਬ 'ਚ ਇਹਨਾਂ ਨੇ ਬੇਸ਼ੱਕ 13 ਜਥੇਬੰਦੀਆਂ ਨਾਮ ਨਾ ਸੱਚ 13 ਜਿਹੜੇ ਟੋਲ ਪਲਾਜ਼ੇ ਤੈਅ ਕੀਤੇ ਸੀਗੇ ਸੰਯੁਕਤ ਕਿਸਾਨ ਮੋਰਚੇ ਨਾ ਸੱਚ ਇਨਸਾਫ ਵਾਲਿਆਂ ਨੇ, ਤਾਂ ਪਰ ਅਸੀਂ ਸਾਡੇ ਕ੍ਰਾਂਤੀਕਾਰੀ ਜਥੇ ਨੇ ਤਕਰੀਬਨ ਹਰ ਥਾਂ ਤੇ ਪੰਜਾਬ ਦੇ ਮੋਰਚੇ ਰੋਕੇ ਨੇ।
ਜਿਵੇਂ ਪੰਜਾਬ ਸਿਰਫ ਇਹਨਾਂ ਦਾ ਫੈਸਲਾ ਸੀ ਵੀ ਧਰੇੜੀ ਵਾਲਾ ਰੋਕਣਾ, ਪਰ ਅਸੀਂ ਆਪਣੇ ਜ਼ਿਲ੍ਹੇ 'ਚ 3 ਟੋਲ ਪਲਾਜ਼ੇ ਨੇ। ਅਸੀਂ ਇੱਕ ਕਲਿਆਣ ਵਾਲਾ ਨਾਭਾ ਰੋਡ ਤੇ ਉਹ ਵੀ ਰੋਕਿਆ, ਇੱਕ ਪਾਤੜਾਂ ਕੰਨੀ ਜਿਹੜਾ ਵੱਡਾ ਉਹ ਵੀ ਰੋਕਿਆ ਵਾ। ਇਸ ਕਰਕੇ ਤਾਂ ਕਿ ਅਸੀਂ ਲੋਕਾਂ ਦੀ ਸ਼ਮੂਲੀਅਤ, ਲੋਕਾਂ ਦੇ ਧਿਆਨ 'ਚ ਜਿਹੜਾ ਮੁੱਦਾ ਲਿਆ ਕੇ ਇਹਦੇ ਵਿਰੁੱਧ ਸਹੀ ਢੰਗ ਨਾਲ ਲੜਾਈ ਲੜੀਏ।
ਜੀ ਬਿਲਕੁਲ। ਦਿੱਤੂਪੁਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਦੋਸਤੋ, ਮੇਰੇ ਨਾਲ ਕਿਸਾਨ ਨੇਤਾ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਸੀ, ਜਿਹੜੇ ਲੰਮਾ ਸਮਾਂ ਸੰਘਰਸ਼ਾਂ ਦੇ ਨਾਲ ਜੁੜੇ ਰਹੇ, ਜਿਨ੍ਹਾਂ ਦਾ ਤਜਰਬਾ ਦੇਸ਼ਾਂ ਵਿਦੇਸ਼ਾਂ ਤੱਕ ਕਿਸਾਨੀ ਦੇ ਜਿਹੜੇ ਸੰਘਰਸ਼ ਨੇ ਜਾਂ ਖੇਤੀ ਦੇ ਨਾਲ ਰਿਹਾ। ਤੁਸੀਂ ਲੰਮਾ ਸਮਾਂ ਵਿਦੇਸ਼ ਦੇ ਵਿੱਚ ਵੀ ਰਹਿ ਕੇ ਆਏ ਹੋ?
ਵਿਦੇਸ਼ ਰਹਿ, ਜੇ ਮੈਂ ਚਲੋ ਉਹ ਗੱਲ ਕਰਨ ਵਾਲੇ ਨਹੀਂ, ਜੇ ਮੈਂ ਆਪਣੀ ਜ਼ਿੰਦਗੀ ਬਾਰੇ ਦੱਸਾਂ ਮੈਂ 70 ਤੋਂ ਬਾਅਦ ਇੱਕ ਜਨਰਲ ਦੇ ਕਤਲ 'ਚ ਜੇਲ੍ਹ 'ਚ ਰਿਹਾ।
ਜੀ। ਜੀ।
ਜੇਲ੍ਹ 'ਚੋਂ ਮੈਂ ਰਿਹਾ ਹੋਣ ਦੇ ਬਾਵਜੂਦ ਵੀ ਮੈਨੂੰ ਉਦੋਂ ਹੀ ਜੇਲ੍ਹ 'ਚੋਂ ਬਾਹਰ ਨਿਕਲਦੇ ਨੂੰ ਫੜ ਲਿਆ ਔਰ ਮੇਰੇ ਤੇ 7-8 ਥਾਣਿਆਂ 'ਚ ਜਾਲੀ ਕੇਸ ਬਣਿਆ।
ਅੱਛਾ ਜੀ।
2-3 ਮਹੀਨੇ ਅਸੀਂ ਥਾਣਿਆਂ ਤੇ ਰਿਮਾਂਡ ਤੇ ਰਿਹਾ।
ਯਾਨੀ ਕਿ ਪ੍ਰੋਪਰ ਇੰਟਰਵਿਊ ਹੋਵੇ ਤੁਹਾਡੇ ਉਹਦੇ ਤੇ ਜ਼ਰੂਰ ਇੱਕ ਅਸੀਂ ਜੀ ਜੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਹ ਗੱਲ ਬਿਲਕੁਲ ਰੱਖਦੇ ਹਾਂ ਕਿ ਦਿੱਤੂਪੁਰ ਸਾਹਿਬ ਦੀ ਜਿਹੜੀ ਜ਼ਿੰਦਗੀ ਹੈ ਬੜੀ ਉਹ ਰੌਚਕ, ਦਿਲਚਸਪ ਤੇ ਸੰਘਰਸ਼ ਭਰੀ ਰਹੀ ਹੈ।
ਹਾਂ ਚਲੋ ਕੋਈ ਨਹੀਂ, ਵੱਖਰਾ।
ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਜੋ ਜੋ ਕੁਝ ਵੀ ਦਿੱਤੂਪੁਰ ਸਾਹਿਬ ਨੇ ਆਪਣੇ ਨਜ਼ਰੀਏ ਦੇ ਨਾਲ ਦੇਖਿਆ, ਉਹ ਜ਼ਰੂਰ ਅਸੀਂ ਦਿੱਤੂਪੁਰ ਸਾਹਿਬ ਦੀ ਜ਼ਿੰਦਗੀ ਦੇ ਉੱਪਰ ਇੱਕ ਇੰਟਰਵਿਊ ਕਰਕੇ ਤੁਹਾਡੇ ਸਨਮੁਖ ਕਰਾਂਗੇ। ਸੋ ਦੋਸਤੋ, ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।